ਲੋਕ ਸਭਾ ਦੀਆਂ ਚੋਣਾਂ ਹੋਈਆਂ, ਇਹਦੇ ਵਿੱਚ ਜਿਹੜੀ ਹੈਗੀ ਆ ਮੋਦੀ ਸਰਕਾਰ ਦੁਬਾਰੇ ਰਿਪੀਟ ਹੋ ਗਈ। ਪੰਜਾਬ ਵਾਸੀਆਂ ਤੇ ਭਾਰਤ ਵਾਸੀਆਂ ਨੂੰ ਵਧਾਈ ਦਿੰਨੇ ਆ। ਤੇ ਅਸੀਂ ਤਾਂ ਪਹਿਲਾਂ ਵੀ ਇਸ ਮਾਧਿਅਮ ਰਾਹੀਂ ਕਹਿੰਦੇ ਸੀ ਵੀ ਭਾਈ ਬੀਜੇਪੀ ਦੀ ਸਰਕਾਰ ਆਊਗੀ ਤੇ ਪੰਜਾਬ ਵਿੱਚੋਂ ਜਿਹੜਾ ਹੈਗਾ ਅਕਾਲੀ ਦਲ ਦਾ ਸਫਾਇਆ ਹੋ ਗਿਆ। ਤੇ ਇੱਥੇ ਵਰਣਨਯੋਗ ਇਹ ਹੈ ਵੀ ਇੱਕ ਤਾਂ ਜਿਹੜੇ ਪਰਮਪਾਲ ਕੌਰ ਆਏ ਸੀਗੇ, ਇਹ ਮੌਕੇ ਤੇ ਅਸਤੀਫਾ ਦੇ ਕੇ ਇਸ ਪਾਰਟੀ ਨੂੰ ਜੁਆਇਨ ਕੀਤਾ ਸੀ। ਦੇਖੋ ਜਿਹੜੀ ਅਟਲ ਸੱਚਾਈ ਹੈ। ਦੂਸਰਾ ਜਿਹੜੀ ਆਈਏਐਸ ਅਫਸਰ ਸੀ, ਜਿਹੜਾ ਅਫਸਰ ਸ਼ਾਹੀ ਚੋਂ ਕਿਸੇ ਲੌਬੀ ਚੋਂ ਬੰਦਾ ਆਉਂਦਾ ਨਾ ਜੀ, ਉਹਨੂੰ ਥੋੜਾ ਲੋਕ ਆ ਜਿਹੜੇ ਲਾਈਕ ਘੱਟ ਕਰਦੇ ਆ। ਜਿਵੇਂ ਕਿ ਦਰਬਾਰਾ ਸਿੰਘ ਗੁਰੂ ਸੀ ਜਾਂ ਹੋਰ ਵੀ ਤੁਸੀਂ ਕਰ ਲਓ, ਆਪਣਾ ਡੀਜੀਪੀ ਨੂੰ ਰਾਜਵੀਰ ਨੂੰ ਦਿੱਤੀ ਸੀ ਟਿਕਟ, ਜਾਂ ਹੋਰ ਕਿਸੇ ਕਿਸੇ ਪਾਰਟੀਆਂ ਦੇ ਵਿੱਚ ਤੁਸੀਂ ਅੰਕੜੇ ਆ ਜਿਹੜੇ ਕੱਢ ਸਕਦੇ ਹੋ। ਇੱਥੇ ਜਿਹੜੀ ਬੀਬੀ ਬਾਦਲ ਦਾ ਜਿੱਤਣ ਦਾ ਕਾਰਨ ਸਭ ਤੋਂ ਵੱਡਾ ਇਹ ਹੋਇਆ ਹੈ ਕਿ ਕੁਝ ਸਾਡੇ ਲੋਕ ਆ ਜਿਹੜੇ ਆਟਾ ਦਾਲ ਤੱਕ ਹੀ ਸੀਮਤ ਰਹੇ, ਕਿਉਂਕਿ ਅਸੀਂ ਸੋਸ਼ਲ ਮੀਡੀਆ ਰਾਹੀਂ ਵੀਡੀਓ ਦੇਖਦੇ ਰਹੇ ਹਾਂ, ਸਾਨੂੰ ਜੀ ਬਾਦਲ ਕਣਕ ਦਿੰਦਾ ਸੀ, ਸਾਨੂੰ ਬਾਦਲ ਜੀ ਆਟਾ ਦਿੰਦਾ ਸੀ, ਸਾਨੂੰ ਬਾਦਲ ਜੀ ਫਲਾਨਾ ਕੁਝ ਦਿੰਦਾ ਸੀ। ਇਹ ਛੋਟੀਆਂ ਗੱਲਾਂ ਕਰਕੇ ਅਸੀਂ ਜਿਹੜਾ ਆਪਦੇ ਪੰਜਾਬ ਦੀ ਸਟੇਟ ਆ ਨਾ ਜਿਹੜੀ ਸਾਡੀ, ਉਹਦਾ ਬੇੜਾ ਬਹਾ ਲੈਂਦੇ ਹਾਂ। ਚਲੋ, ਹੁਣ ਸਭ ਤੋਂ ਵੱਡੀ ਜਿਹੜੀ ਬੀਜੇਪੀ ਨੂੰ, ਸਾਡੀ ਪਾਰਟੀ ਨੂੰ ਵੋਟ ਬਠਿੰਡੇ ਤੋਂ ਘੱਟ ਪਈ ਹੈ, ਉਹਦਾ ਕਾਰਨ ਇਹ ਰਿਹਾ ਕਿ ਪਾਰਟੀ ਨੇ ਜਲਦਬਾਜ਼ੀ ਦੇ ਵਿੱਚ ਜਿਹੜਾ ਡਿਸੀਜਨ ਲਿਆ, ਮੌਕੇ ਤੇ ਉਮੀਦਵਾਰ ਖੜਾ ਕੀਤਾ। ਦੂਸਰੀ ਗੱਲ, ਜੇ ਇੱਥੇ ਸਰੂਪ ਚੰਦ ਸਿੰਗਲਾ ਜੋ ਬਠਿੰਡੇ ਤੋਂ ਕਾਫੀ ਲੰਬੇ ਸਮੇਂ ਤੋਂ ਬੀਜੇਪੀ 'ਚ ਕੰਮ ਕਰ ਰਹੇ ਨੇ, ਜਾਂ ਹੋਰ ਹਿੰਦੂ ਚਿਹਰਾ ਪੁਰਾਣਾ ਬੀਜੇਪੀ ਦਾ ਖੁੰਡ ਨੂੰ ਟਿਕਟ ਦਿੱਤੀ ਹੁੰਦੀ ਤਾਂ ਇੱਥੋਂ ਬੀਜੇਪੀ 2 ਲੱਖ ਵੋਟ ਲੈ ਕੇ ਜਾਂਦੀ ਹਲਕਾ ਬਠਿੰਡਾ ਤੇ ਮਾਨਸਾ 'ਚ, ਗਰੰਟਡ ਸੀ। ਤੇ ਹੁਣ ਜਿਹੜਾ ਅਨੁਪਾਤ ਕੱਢ ਲਓ ਤੁਸੀਂ ਬੀਜੇਪੀ ਦੇ ਕੈਂਡੀਡੇਟ ਦਾ, ਜੇ ਉਹ ਲੱਖ ਹੋਰ ਵੋਟ ਪੈ ਜਾਂਦੀ, ਬੀਬੀ ਬਾਦਲ ਹਾਰ ਗਈ ਸੀ। ਦੇਖੋ, ਟੈਕਨੀਕਲ ਗੱਲ ਹੈ। ਚਲੋ, ਬੀਜੇਪੀ ਦੇ ਵਿੱਚ ਜਿਹੜੇ ਵੱਡੇ ਦਿਮਾਗ ਵਾਲੇ ਲੋਕ ਬੈਠੇ ਸਾਡੇ ਲੀਡਰ, ਹੋਰ ਵਿੰਗ ਨੇ, ਕੋਰ ਕਮੇਟੀ ਹੈ, ਚਲੋ ਟਿਕਟ ਦਿੱਤੀ ਹੈ, ਕੋਈ ਸੋਚ ਸਮਝ ਕੇ ਦਿੱਤੀ ਹੈ, ਪਰ ਜਿਹੜਾ ਲੋਕ ਹਿੱਤ ਗੱਲ ਕਰਦੇ ਹਾਂ, ਇਸ ਗੱਲੋਂ ਅਸੀਂ ਮਾਰ ਖਾਧੀ ਹੈ। ਇੱਥੇ ਜਿਹੜਾ ਬੀਬੀ ਬਾਦਲ ਦਾ ਜਿੱਤ ਦਾ ਕਾਰਨ ਇਹ ਹੋਇਆ। ਤੇ ਦੂਜੇ ਪਾਸੇ ਜਿਹੜੇ ਵਧਾਈ ਇਸ ਗੱਲ ਦੀ ਹੈ, ਖੁਸ਼ੀ ਇਸ ਗੱਲ ਦੀ ਹੈ ਵੀ ਭਾਰਤ ਦੇ ਵਿੱਚ ਜਿਹੜੀ ਹੈਗੀ ਹੈ ਤੀਜੀ ਵਾਰ ਸਰਕਾਰ ਹੈ ਜਿਹੜੀ ਰਿਪੀਟ ਹੋ ਗਈ, ਸਭ ਤੋਂ ਵੱਡਾ ਕਾਰਨ ਹੈ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸਰਕਾਰ ਬਣਨ ਦਾ ਕਾਰਨ ਇਹ ਹੈ ਵੀ ਲੋਕਾਂ ਨੂੰ ਜਿਹੜੀਆਂ ਹੈਗੀਆਂ ਮੋਦੀ ਦੀਆਂ ਨੀਤੀਆਂ ਬਹੁਤ ਚੰਗੀਆਂ ਲੱਗੀਆਂ। ਤੇ ਇਹਦੇ ਵਿੱਚ ਕੀ ਹੈ, ਜਿਹੜੀਆਂ ਸਕੀਮਾਂ ਸੀ ਮੋਦੀ ਸਾਹਿਬ ਨੇ ਦਿੱਤੀਆਂ, ਸਭ ਤੋਂ ਵੱਡੀ ਗੱਲ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਜਿਹੜਾ ਅਲਾਇੰਸ ਕਰਦੇ ਸੀ, ਉਦੋਂ ਬੀਜੇਪੀ ਦੀ ਵੋਟ ਬਹੁਤ ਘੱਟ ਸੀ, ਪਰ ਹੁਣ ਅੱਜ ਦੀ ਤਾਜ਼ਾ ਸਥਿਤੀ ਹੈ, ਅਕਾਲੀ ਦਲ ਦੀ ਜਿਹੜੀ ਹੈਗੀ ਹੈ 14% ਰਹਿ ਗਈ ਤੇ ਬੀਜੇਪੀ ਦੀ 18% ਹੋ ਗਈ, ਜਿਹੜਾ ਕਿ 2027 ਦੇ ਵਿੱਚ ਪੰਜਾਬ ਵਿੱਚ ਨਿਰੋਲ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਬਣੂਗੀ। ਹੁਣ ਇੱਥੋਂ ਅਸੀਂ ਸੋਚ ਸਮਝ ਕੇ ਜਿਹੜੇ ਬਾਹਰੋਂ ਹੋਰ ਪਾਰਟੀਆਂ 'ਚੋਂ ਲੀਡਰ ਆਉਂਦੇ ਨਾ, ਉਹਨਾਂ ਨੂੰ ਅਹੁਦੇ ਹੈ ਜਾਂ ਸੀਟਾਂ ਦੇ ਵਿੱਚ ਵੰਡ ਕਰਦੇ ਆ ਤੇ ਬੜੀ ਸੋਚ ਸਮਝ ਕੇ ਸਾਡੇ ਜਿਹੜੇ ਹੈਗੇ ਲੀਡਰ ਕਰਨ। ਇਸ ਗੱਲ ਦੀ ਅਸੀਂ ਮੀਟਿੰਗ ਦੇ ਵਿੱਚ ਆਵਾਜ਼ ਉਠਾਵਾਂਗੇ। ਤੇ ਪੰਜਾਬ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਵੀ ਜਿਨ੍ਹਾਂ ਨੇ ਵੋਟਾਂ ਪਾਈਆਂ ਤੇ ਦੁਬਾਰੇ ਸਰਕਾਰ ਬਣਾਈ। ਚਾਹੇ ਕੋਈ ਗੱਲ ਨਹੀਂ, ਬੀਜੇਪੀ ਦੀ ਸੀਟ ਨਹੀਂ ਆਈ ਪੰਜਾਬ ਦੇ ਵਿੱਚੋਂ, ਗ੍ਰਾਫ ਵਧ ਗਿਆ। ਤੇ ਸਭ ਤੋਂ ਵੱਡਾ ਜਿਹੜਾ ਹੈਗਾ ਇਹਦੇ ਤੇ ਜਿਹੜਾ ਸਾਨੂੰ ਲੌਸ ਪਿਆ, ਉਹ ਕਿਸਾਨਾਂ ਦਾ ਪਿਆ। ਪਾਰਟੀ ਲਾ ਲਓ ਜਾਂ ਉਹਦੇ ਵਿਚਾਲੇ ਕੋਈ ਦੂਰੀ ਸੀ, ਉਹਦੀ ਸੈਟੀਸਫਾਈ ਨਹੀਂ ਹੋ ਸਕੀ, ਪਰ ਪੂਰੇ ਪੰਜਾਬ ਵਾਸੀਆਂ ਦਾ, 13 ਵਿਧਾਨ ਸਭਾ ਹਲਕੇ, 117 ਲੋਕ ਸਭਾ ਹਲਕੇ ਵਿਧਾਨ ਸਭਾ ਦੇ ਸਾਰੇ ਵੀਰਾਂ, ਭੈਣਾਂ, ਬਜ਼ੁਰਗਾਂ, ਨੌਜਵਾਨਾਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਪੰਜਾਬ ਦੇ ਵਿੱਚੋਂ ਬੀਜੇਪੀ ਦੀ ਜਿਹੜੀ ਹੈਗੀ ਪਰਸੈਂਟੇਜ ਵਧਾਈ ਤੇ ਅਕਾਲੀ ਦਲ ਹੈ ਜਿਹੜਾ ਉਹਦਾ ਗ੍ਰਾਫ ਘਟ ਗਿਆ। ਅਕਾਲੀ ਦਲ ਲਗਭਗ ਰਾਜਨੀਤੀ ਦੇ ਵਿੱਚੋਂ ਰਾਜਨੀਤਿਕ ਤੌਰ ਤੇ ਖਤਮ ਹੋ ਗਿਆ। ਤੇ ਇਹ ਵੀ ਬਾਦਲਾਂ ਦੇ ਇੱਕ ਵਕਾਰ ਦਾ ਸਵਾਲ ਸੀ ਤੇ ਜਿੱਥੇ ਅਗਲੇ ਨੇ ਸਾਰਾ ਕੁਝ ਸੀ ਝੋਕਿਆ ਭਾਈ, ਹੁਣ ਇਸ ਮਾਧਿਅਮ ਰਾਹੀਂ ਦੱਸਣ ਦੀ ਲੋੜ ਹੀ ਨਹੀਂ, ਪਿੰਡਾਂ ਦੇ ਵਿੱਚੋਂ ਪਤਾ ਕਰ ਲਓ, ਸ਼ਹਿਰਾਂ ਚੋਂ ਪਤਾ ਕਰ ਲਓ ਵੀ ਕੀ ਕੁਝ ਹੋਇਆ।
ਉਹਦੇ ਨਾਲ ਇੱਕ ਵੋਟਰ ਲੋਕ ਸਭਾ ਦੇ ਵਿੱਚ ਜਾਣ ਨਾਲ ਕੋਈ ਬਹੁਤਾ ਫਰਕ ਵੀ ਨਹੀਂ ਪੈਂਦਾ। ਤੇ ਬੀਜੇਪੀ ਜੇ ਨਿਰੋਲ ਪਹਿਲਾਂ ਤੋਂ ਹੁੰਦੀ ਤਾਂ ਅੱਜ ਤੱਕ ਬੀਜੇਪੀ ਅੱਜ ਪੰਜਾਬ ਦੇ ਵਿੱਚ ਸਰਕਾਰ ਦੁਬਾਰੇ ਬਣਾ ਜਾਂਦੀ। ਸੋ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ, ਜਿਨ੍ਹਾਂ ਨੇ ਪੂਰੀ ਗਰਮੀ ਦੇ ਵਿੱਚ ਤਨਦੇਹੀ ਨਾਲ ਵੋਟਾਂ ਪਾਈਆਂ, ਬੀਜੇਪੀ ਪਾਰਟੀ ਦਾ ਸਾਥ ਦਿੱਤਾ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਦਿਨ ਰਾਤ ਸਾਡੇ ਵਰਕਰਾਂ ਨੇ ਮਿਹਨਤ ਕੀਤੀ, ਮੰਡਲ ਪ੍ਰਧਾਨਾਂ ਸਾਹਿਬਾਨਾਂ ਨੇ ਮਿਹਨਤ ਕੀਤੀ, ਆਗੂਆਂ ਨੇ ਮਿਹਨਤ ਕੀਤੀ, IT wing ਨੇ ਮਿਹਨਤ ਕੀਤੀ, ਹੋਰ ਜਿਹੜੇ ਲੀਡਰ ਆ ਸਾਡੇ ਪ੍ਰਚਾਰਕ ਹੈ ਉਹਨਾਂ ਨੇ ਮਿਹਨਤ ਕੀਤੀ ਤੇ ਸਭ ਤੋਂ ਵੱਡੀ ਜਿਹੜੀ ਮਿਹਨਤ ਕੀਤੀ ਵੋਟਰਾਂ ਨੇ ਕੀਤੀ, ਜਿਹੜਾ ਲਾਈਨ 'ਚ ਲੱਗ ਕੇ ਜਾ ਕੇ ਵੋਟਾਂ ਦਾ ਮਤਦਾਨ ਕੀਤਾ। ਸੋ ਧੰਨਵਾਦ ਕਰਦੇ ਹਾਂ। ਤੇ ਅਕਾਲੀ ਦਲ ਦਾ ਪੰਜਾਬ ਦੇ ਵਿੱਚੋਂ ਪੂਰਾ ਸਫਾਇਆ ਹੋ ਗਿਆ। ਸੋ ਵੀਰੋ, ਇਹ ਵੀ ਆਟਾ ਦਾਲ ਵਾਲੀ ਤੁਹਾਡੀ ਆਹ ਲਾਲਚ ਬਸ ਜਿੱਤ ਗਈ, ਜਿੱਤਦੀ ਹੈ ਨਹੀਂ ਸੀ। ਨਹੀਂ, ਇਹ ਰਾਜਨੀਤਿਕ ਤੌਰ ਤੇ ਤੁਹਾਨੂੰ ਮੈਂ ਕਿਹਾ ਸੀ ਵੀ 1 ਜੂਨ ਨੂੰ ਇਹਨਾਂ ਦੀ ਜੜ ਹੈ ਜਿਹੜੀ ਪੱਟੀ ਜਾਊ ਰਾਜਨੀਤਿਕ ਤੌਰ ਤੇ, ਉਹ ਤਕਰੀਬਨ ਖਤਮ ਹੋ ਗਈ। ਉਹ ਜਿਹੜੇ ਵਲਟੋਹੇ ਵਰਗੇ ਸੀ, ਬੜਾ ਕੁਝ ਬੋਲਦੇ ਸੀ, ਚੰਦੂ ਮਾਜਰੇ ਵਰਗੇ ਸੀ, ਬੜਾ ਕੁਝ ਬੋਲਦੇ ਸੀ, ਭੂੰਦੜ ਸਾਹਿਬ ਵਰਗੇ ਸੀ, ਬੜਾ ਕੁਝ ਬੋਲਦੇ ਸੀ, ਸਭ ਲੋਕਾਂ ਨੇ ਲਤਾੜ ਕੇ ਰੱਖਤੇ। ਤੇ ਅਕਾਲੀ ਦਲ ਆ ਜਿਹੜਾ ਤਕਰੀਬਨ ਖਤਮ ਹੋ ਗਿਆ ਤੇ ਪੰਜਾਬ ਦੇ ਵਿੱਚ ਜਿਹੜੀ ਆ 2027 ਦੇ ਵਿੱਚ ਬੀਜੇਪੀ ਦੀ ਨਿਰੋਲ ਸਰਕਾਰ ਬਣੂਗੀ। ਤੇ ਜੋ ਸਾਡੇ ਤੋਂ ਕੋਈ ਗਲਤੀਆਂ ਹੋਈਆਂ, ਸਾਡੀ ਪਾਰਟੀ ਤੋਂ ਗਲਤੀਆਂ ਹੋਈਆਂ, ਅਸੀਂ ਬੈਠ ਕੇ ਸੁਧਾਰ ਕਰਾਂਗੇ, ਲੋਕਾਂ ਦੀ ਰਾਏ ਲਵਾਂਗੇ, ਪਿੰਡਾਂ ਵਿੱਚ ਜਾਵਾਂਗੇ, ਸ਼ਹਿਰਾਂ ਵਿੱਚ ਜਾਵਾਂਗੇ, ਮੰਥਨ ਕਰਾਂਗੇ ਵੋਟ ਕਿਉਂ ਘਟੀ ਹੈ ਸਾਡੀ। ਸੋ ਤੁਸੀਂ ਵਧਾਈ ਦੇ ਪਾਤਰ ਹੋ। ਨਵੀਂ ਉਮੀਦ ਲੈ ਕੇ ਜਿਹੜਾ ਹੈਗੇ ਸਾਡੇ ਪ੍ਰਧਾਨ ਮੰਤਰੀ ਜੀ ਆ ਰਹੇ ਨੇ ਬਣ ਕੇ, ਤੇ ਜਿਹੜਾ ਹੈਗਾ ਹਿੰਦੁਸਤਾਨ ਹੈ, ਸਾਡਾ ਭਾਰਤ ਦੇਸ਼ ਹੈ, ਉਹਨੂੰ ਪਹਿਲੇ ਨੰਬਰ ਤੇ ਲਿਆਈਏ। ਤੇ ਜੋ ਕਮੀਆਂ ਗਲਤੀਆਂ ਹੋਈਆਂ, ਜਾਂ ਇੱਥੇ ਵੋਟ ਕਿਉਂ ਘਟੀ ਹੈ, ਸਾਡੇ ਬੀਜੇਪੀ ਦੇ ਕੈਂਡੀਡੇਟ ਕਿਉਂ ਨਹੀਂ ਜਿੱਤੇ, ਉਹ ਤੇ ਮੰਥਨ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।